ਸਟਾਰਟ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ ਹਨ ਅਤੇ ਰਾਸ਼ਟਰਪਤੀ ਭਵਨ ਦੇ ਵਿਹੜੇ ਵਿੱਚ ਉਨ੍ਹਾਂ ਨੇ ਅਤੇ ਉਨ੍ਹਾਂ ਦੇ ਇਕਹੱਤਰ ਮੈਂਬਰਾਂ ਵਾਲੇ ਮੰਤਰੀ ਮੰਡਲ ਨੇ ਸਹੁੰ ਚੁੱਕ ਲਈ ਹੈ ਡੰਡੀ। ਜਿਸ ਵਿੱਚ ਤੀਹ ਕੈਬਨਿਟ ਮੰਤਰੀ, ਪੰਜ ਰਾਜ ਮੰਤਰੀ ਸੁਤੰਤਰ ਅਤੇ ਛੱਤੀ ਰਾਜ ਮੰਤਰੀ ਸ਼ਾਮਲ ਹਨ ਡੰਡੀ। ਇਸ ਵਾਰ ਸਰਕਾਰ ਦੇ ਗਠਨ ਸੰਬੰਧੀ ਕੁਝ ਵਿਸ਼ੇਸ਼ ਪੱਖ ਜੋ ਸਾਹਮਣੇ ਆਏ ਹਨ, ਉਨ੍ਹਾਂ ਉੱਤੇ ਨਜ਼ਰ ਮਾਰਨੀ ਬਣਦੀ ਹੈ ਡੰਡੀ। ਪਹਿਲਾ ਇਹ ਕਿ ਲਗਾਤਾਰ ਤੀਸਰੀ ਵਾਰ ਇਸ ਅਹੁਦੇ ਦੀ ਸਹੁੰ ਚੁੱਕਦਿਆਂ ਨਰਿੰਦਰ ਮੋਦੀ ਇਸ ਕੜੀ ਵਿੱਚ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਦੀ ਕਤਾਰ ਵਿੱਚ ਆ ਖੜ੍ਹੇ ਹੋਏ ਹਨ ਡੰਡੀ। ਦੂਸਰਾ, ਉਨ੍ਹਾਂ ਇਸ ਵਾਰ ਇਸ ਸਮਾਗਮ ਲਈ ਆਪਣੇ ਗੁਆਂਢੀ ਮੁਲਕਾਂ ਦੇ ਸੱਤ ਆਗੂਆਂ ਨੂੰ ਬੁਲਾਇਆ ਸੀ, ਜਿਨ੍ਹਾਂ ਵਿੱਚ ਬੰਗਲਾਦੇਸ਼, ਸ਼੍ਰੀਲੰਕਾ, ਨੇਪਾਲ, ਭੂਟਾਨ, ਮਾਰੀਸ਼ਸ, ਮਾਲਦੀਵ ਅਤੇ ਸੇਸ਼ੈਲਜ਼ ਆਦਿ ਸ਼ਾਮਲ ਸਨ, ਪਰ ਆਪਣੇ ਨੇੜਲੇ ਗੁਆਂਢੀ ਪਾਕਿਸਤਾਨ ਦੇ ਮੁਖੀ ਨੂੰ ਇਸ ਸਮਾਗਮ ਲਈ ਸੱਦਾ ਨਹੀਂ ਸੀ ਭੇਜਿਆ ਗਿਆ ਡੰਡੀ। ਤੀਸਰਾ ਪੱਖ, ਪਹਿਲੀਆਂ ਦੋ ਪਾਰੀ ਦੀਆਂ ਸਰਕਾਰਾਂ ਨਾਲੋਂ ਲੋਕ ਸਭਾ ਵਿੱਚ ਚੋਣਾਂ ਦੌਰਾਨ ਭਾਜਪਾ ਨੂੰ ਪੂਰਨ ਬਹੁਮਤ ਨਾ ਆਉਣ ਕਾਰਨ ਇਸ ਵਾਰ ਦੀ ਸਰਕਾਰ ਦੀ ਰੂਪ-ਰੇਖਾ ਕੁਝ ਵੱਖਰੀ ਨਜ਼ਰ ਆਉਣ ਲੱਗੀ ਹੈ ਡੰਡੀ। ਚੌਥਾ ਪੱਖ, ਪਿਛਲੀ ਵਾਰ ਨਾਲੋਂ ਇਸ ਵਾਰ ਕਾਂਗਰਸ ਅਤੇ ਇੰਡੀਆ ਗੱਠਜੋੜ ਨੂੰ ਲੋਕਾਂ ਵੱਲੋਂ ਵੱਡਾ ਹੁੰਗਾਰਾ ਮਿਲਿਆ ਹੈ ਡੰਡੀ। ਪਿਛਲੀ ਵਾਰ ਲੋਕ ਸਭਾ ਵਿੱਚ ਕਾਂਗਰਸ ਦੀਆਂ ਬਵੰਜਾ ਸੀਟਾਂ ਸਨ, ਇਸ ਵਾਰ ਸਟਾਰਟ ਇਸ ਦਾ ਅੰਕੜਾ ਨੜਿਨਵੇਂ ਤੱਕ ਪਹੁੰਚ ਗਿਆ ਹੈ ਡੰਡੀ। ਪੰਜਵਾਂ, ਇਸੇ ਸਾਲ ਵਿੱਚ ਅਤੇ ਆਉਂਦੇ ਸਾਲ ਵਿੱਚ ਕੁਝ ਰਾਜਾਂ ਵਿੱਚ ਵਿਧਾਨ ਸਭਾਵਾਂ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ ਡੰਡੀ। ਇਸ ਸਮੇਂ ਦੌਰਾਨ ਕੇਂਦਰ ਸਰਕਾਰ ਦੀ ਕਾਰਗੁਜ਼ਾਰੀ ਅਤੇ ਵਿਰੋਧੀ ਦਲਾਂ ਦੇ ਵਧੇ ਹੋਏ ਹੌਸਲੇ ਦਾ ਅਕਸ ਵੀ ਇਨ੍ਹਾਂ ਚੋਣਾਂ ਵਿੱਚ ਦੇਖਿਆ ਜਾਏਗਾ ਡੰਡੀ। ਸਰਕਾਰ ਦੇ ਗੱਠਜੋੜ ਦੀ ਸਥਿਤੀ ਅਤੇ ਵਿਰੋਧੀ ਦਲਾਂ ਦੇ ਉਭਾਰ ਦਾ ਦੇਸ਼ ਲਈ ਘੜੀਆਂ ਜਾਣ ਵਾਲੀਆਂ ਨੀਤੀਆਂ ਵਿੱਚ ਵੀ ਪ੍ਰਭਾਵ ਦੇਖਿਆ ਜਾਏਗਾ ਡੰਡੀ। ਪਹਿਲੀਆਂ ਦੋ ਪਾਰੀਆਂ ਵਿੱਚ ਚਾਹੇ ਕੌਮੀ ਜਮਹੂਰੀ ਗੱਠਜੋੜ ਕਾਇਮ ਸੀ, ਪਰ ਇਸ ਦੇ ਬਾਵਜੂਦ ਲੋਕ ਸਭਾ ਸੀਟਾਂ ਪੱਖੋਂ ਭਾਜਪਾ ਦਾ ਪਲੜਾ ਵਧੇਰੇ ਭਾਰੂ ਹੋਣ ਕਾਰਨ ਮੋਦੀ ਸਰਕਾਰ ਵੱਲੋਂ ਲਾਗੂ ਕੀਤੀਆਂ ਗਈਆਂ ਕਈ ਨੀਤੀਆਂ ਵਿੱਚ ਉਸ ਦੀ ਨਿਰੰਕੁਸ਼ਤਾ ਵਧੇਰੇ ਭਾਰੂ ਦਿਖਾਈ ਦਿੰਦੀ ਸੀ ਡੰਡੀ। ਇਸ ਵਾਰ ਜਿਵੇਂ ਮੋਦੀ ਨੇ ਆਪ ਕਿਹਾ ਹੈ ਕਿ ਸਰਕਾਰ ਆਪਣੀਆਂ ਸਾਰੀਆਂ ਭਾਈਵਾਲ ਧਿਰਾਂ ਨੂੰ ਨਾਲ ਲੈ ਕੇ ਚੱਲਣ ਨੂੰ ਤਰਜੀਹ ਦੇਵੇਗੀ ਅਤੇ ਸਰਕਾਰ ਦੀਆਂ ਨੀਤੀਆਂ ਘੜਨ ਵਿੱਚ ਸਾਰੇ ਭਾਈਵਾਲਾਂ ਦੀ ਸਹਿਮਤੀ ਬਣਾਈ ਜਾਵੇਗੀ ਡੰਡੀ। ਰਾਸ਼ਟਰੀ ਸਵੈਮ ਸੇਵਕ ਸੰਘ ਅਤੇ ਭਾਜਪਾ ਦਾ ਸ਼ੁਰੂ ਤੋਂ ਹੀ ਰਿਸ਼ਤਾ ਬਹੁਤ ਨੇੜੇ ਦਾ ਜਾਂ ਦੂਜੇ ਅਰਥਾਂ ਵਿੱਚ ਕਿਹਾ ਜਾਵੇ ਤਾਂ ਅਟੁੱਟ ਬਣਿਆ ਰਿਹਾ ਹੈ ਡੰਡੀ। ਰਾਸ਼ਟਰੀ ਸਵੈਮ ਸੇਵਕ ਸੰਘ ਇੱਕ ਸਿਧਾਂਤਕ ਸੰਗਠਨ ਹੈ ਡੰਡੀ। ਕੇਂਦਰ ਵਿੱਚ ਭਾਜਪਾ ਦੀ ਸਰਕਾਰ ਹੋਣ ਕਾਰਨ ਸਰਕਾਰ ਵੱਲੋਂ ਉਨ੍ਹਾਂ ਦੇ ਸਿਧਾਂਤਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਤਰਜੀਹੀ ਆਧਾਰ ਉੱਤੇ ਲਾਗੂ ਕਰਨ ਦਾ ਯਤਨ ਕੀਤਾ ਜਾਂਦਾ ਰਿਹਾ ਹੈ ਡੰਡੀ।